ਜਿਹੜੀ ਵੀ ਕਾਂਗਰਸ ਦਾ ਜਿਹੜਾ ਵੀ ਆਉਣ ਵਾਲਾ ਕੈਂਡੀਡੇਟ ਹੋਏਗਾ, ਉਹਨੂੰ ਤਗੜੇ ਹੋ ਆਪਣੀ ਇਲੈਕਸ਼ਨ ਸਮਝ ਕੇ। ਭੁਲੇਖਾ ਤੇ ਸਾਨੂੰ ਤੇ ਕੋਈ ਨਹੀਂ ਹੈ, ਕੱਢ ਹੀ ਦਿੱਤਾ। ਹਾਂ, ਤੇ ਤੁਸੀਂ ਹੋਰ ਕੌਣ ਹੈ? ਹਾਂ, ਹਾਂ।
ਮਜੀਠਾ ਹਰਾਉਂਦੀ ਹੈ, ਉਹ ਗੱਲ ਆ।
ਹਾਂਜੀ।
ਇਹ ਮਜੀਠਾ ਹਰਾਉਂਦੀ ਹੈ, ਉਹ ਗੱਲ ਆ, ਤਾਂ ਕਹਿੰਦੇ ਦਿੰਦੇ ਨਹੀਂ ਤੁਸੀਂ। ਹਾਈ ਕਮਾਂਡ ਕਹਿੰਦੇ ਦਿੰਦੀ ਨਹੀਂ ਆ।
ਵੇਖੋ, ਇੱਕ ਮਿੰਟ, ਇੱਕ ਮਿੰਟ। ਹਲਕੇ ਦਾ ਭੁਲੇਖਾ ਜਿਹੜਾ ਉਹ ਤੇ ਕੱਢਣਗੇ ਪ੍ਰਧਾਨ ਜੀ। ਸਾਡੀ ਸਿਫਾਰਿਸ਼ ਤੇ ਇਹਨਾਂ ਵੱਲੋਂ ਭਗਵੰਤ ਪਾਲ ਸਿੰਘ ਜੀ ਦੀ ਹੈ ਹੀ ਹੈ। ਉਹ ਇੱਕ ਮਿੰਟ ਯਾਰ, ਖਲੋ ਜੋ ਕਾਕਾ, ਥੋੜਾ ਡਿਸਿਪਲਿਨ ਰਹਿ ਲੈਣ। ਸਟੇਜ ਉੱਤੇ ਮਾਈਕ ਖੋਹ ਕੇ ਨਹੀਂ ਕਦੀ ਇਹ ਕੰਮ ਹੁੰਦੇ। ਤੁਸੀਂ ਥੋੜਾ ਡਿਸਿਪਲਿਨ ਚ ਰਹੋ ਤੇ ਡਿਸਿਪਲਿਨ ਚ ਹੀ ਕੰਮ ਕਰੀ ਜਾਓ। ਮੈਂ ਮਜੀਠੇ ਦੇ ਆਪਣੇ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ, 2017 ਦੇ ਵਿੱਚ ਵੀ ਸਾਰੇ ਮਾਝੇ ਦੀਆਂ ਸੀਟਾਂ ਗੁਰੂ ਮਹਾਰਾਜ ਸਾਹਿਬ ਦੀ ਮਿਹਰ ਨਾਲ ਅਸੀਂ ਜਿੱਤੀਆਂ ਸੀ, ਇੱਕ ਮਜੀਠਾ ਸੀਟ ਰਹਿ ਗਈ ਸੀ। ਉਹਦਾ ਬੜਾ ਭਾਰੀ ਨੁਕਸਾਨ ਸਾਡੇ ਜਿਹੜੇ ਕਾਂਗਰਸੀ ਵੀਰ ਨੇ ਮਜੀਠੇ ਦੇ, ਉਹਨਾਂ ਨੂੰ ਹੋ ਰਿਹਾ। ਮੇਰੀ ਹੱਥ ਜੋੜ ਕੇ ਤੇ ਝੋਲੀ ਅੱਡ ਕੇ ਗੁਜ਼ਾਰਿਸ਼ ਹੈ ਆਪਣੇ ਵੀਰਾਂ ਨੂੰ, ਭਰਾਵਾਂ ਨੂੰ ਕਿ ਅਗਲੀ ਇਲੈਕਸ਼ਨ ਕਾਂਗਰਸ ਦੀ ਨਹੀਂ, ਸਾਡੇ ਆਉਣ ਵਾਲੇ ਨੌਜਵਾਨਾਂ ਦੇ ਤੇ ਪੰਜਾਬ ਦੇ ਭਵਿੱਖ ਦੀ ਇਲੈਕਸ਼ਨ। ਮਜੀਠਾ ਹਲਕਾ ਕਿਸੇ ਟਾਈਮ ਕਾਂਗਰਸ ਦਾ ਗੜ੍ਹ ਹੁੰਦਾ ਸੀ। ਅਸੀਂ ਇੱਕ ਵਾਰ ਫੇਰ ਇਹਨੂੰ ਕਾਂਗਰਸ ਦਾ ਗੜ੍ਹ ਬਣਾਉਣਾ ਹੈ, ਸੂਝ-ਬੂਝ ਨਾਲ ਚੱਲਣਾ ਹੈ। ਭਗਵੰਤ ਪਾਲ ਜੀ ਦੇ ਹੱਥ ਮਜ਼ਬੂਤ ਕਰਨ ਵਾਸਤੇ ਅਸੀਂ ਹਰ ਪੁਰਜ਼ੋਰ ਕੋਸ਼ਿਸ਼ ਕਾਂਗਰਸ ਦੀ ਲੀਡਰਸ਼ਿਪ ਕਰੇਗੀ। ਮੇਰੀ ਗੁਜ਼ਾਰਿਸ਼ ਹੈ, ਸਮੁੱਚੇ ਪੰਜਾਬੀਆਂ ਨੂੰ ਇੱਕ ਝੰਡੇ ਥੱਲੇ ਇਕੱਠਾ ਹੋਣਾ ਪਏਗਾ। ਇੱਕ ਚੰਗੀ ਸੋਚ ਵਾਲਾ ਲੀਡਰ ਸਾਨੂੰ ਚੁਣਨਾ ਪਏਗਾ, ਨਹੀਂ ਤੇ ਇਸ ਟਾਈਮ ਗੈਰ ਪੰਜਾਬੀਆਂ ਦੀ ਤਾਕਤ ਪੰਜਾਬ 'ਚ ਵੱਧ ਰਹੀ ਹੈ। ਮੇਰੀ ਗੱਲ ਚੰਗੀ ਤਰ੍ਹਾਂ ਸੁਣ ਲਓ। ਸਾਡੀ ਪਹਿਚਾਨ, ਕਿਉਂਕਿ ਅਸੀਂ ਤਾਕਤ 'ਚ ਆ ਪੰਜਾਬ ਦੇ ਵਿੱਚ, ਇਸ ਗੱਲ ਕਾਰਨ ਜਿੱਤ ਸਕਦਾ। ਜੇ ਇੱਕ ਪਾਸਿਓਂ ਜੰਡਿਆਲਾ ਗੁਰੂ ਜਾਂ ਬਾਬਾ ਬਕਾਲਾ ਅਸੀਂ ਜਿੱਤ ਸਕਦੇ ਹਾਂ, ਜੇ ਗੁਆਂਢ 'ਚ ਅਸੀਂ ਫਤਿਹਗੜ੍ਹ ਚੂੜੀਆਂ, ਡੇਰਾ ਬਾਬਾ ਨਾਨਕ, ਕਾਦੀਆਂ ਹਲਕੇ ਤੇ ਬਟਾਲਾ ਅਸੀਂ ਜਿੱਤ ਸਕਦੇ ਹਾਂ, ਤੇ ਕੀ ਕਾਰਨ ਹੈ ਕਿ ਮਜੀਠਾ ਅਸੀਂ ਕਿਉਂ ਨਹੀਂ ਜਿੱਤ ਸਕਦੇ? ਹੁਣ ਤੁਸੀਂ ਵੇਖਿਆ, ਇਹ ਜਿਹੜਾ ਇਸ ਟਾਈਮ ਫਰਜ਼ੀ ਮੁੱਖ ਮੰਤਰੀ ਹੈ, ਇਹ ਤੇ ਬਿਲਕੁਲ ਇੱਕ ਬੌਂਡਡ ਚੀਫ ਮਿਨਿਸਟਰ ਬਣ ਕੇ ਰਹਿ ਗਿਆ।
ਸਾਰੇ ਹੀ ਕੇਜਰੀਵਾਲ ਨੇ ਆਪਣੇ ਬੰਦੇ ਲਿਆ ਕੇ ਇੱਥੇ ਲਾ ਦਿੱਤੇ ਨੇ। ਜਿੰਨੇ ਮੰਤਰੀ ਨੇ ਇਹਨਾਂ ਦੇ 8-8, 10-10 ਮਹਿਕਮਿਆਂ ਦੇ 8-8, 10-10 ਮੰਤਰੀਆਂ ਤੇ ਇੱਕ ਦਿੱਲੀ ਦਾ ਮਨੀਸ਼ ਸਿਸੋਦੀਆ ਲੱਗਾ, 8-10 ਮਹਿਕਮਿਆਂ ਤੇ ਸਤਿੰਦਰ ਜੈਨ ਲੱਗਾ, 8-10 ਮਹਿਕਮਿਆਂ ਤੇ ਵਿਜੇ ਨਾਇਰ ਲੱਗਾ, ਭਗਵੰਤ ਦੀ ਜਗ੍ਹਾ ਤੇ ਵਿਭਵ ਕੁਮਾਰ ਲੱਗਾ। ਕੋਈ ਬਾਹਰਲਿਆਂ ਨੇ ਇਸ ਟਾਈਮ ਮੇਰੇ ਵੀਰੋ, ਇੱਕ ਗੁਰੂਆਂ, ਪੀਰਾਂ, ਪੈਗੰਬਰਾਂ ਤੇ ਸੂਰਬੀਰਾਂ ਦੀ ਧਰਤੀ ਤੇ ਇਨਡਾਇਰੈਕਟ ਕਾਬਜ਼ ਕੇਜਰੀਵਾਲ ਨੇ ਆਪਣੇ ਬੰਦੇ ਕਰ ਲਏ ਨੇ। ਇੱਕ ਬੰਧੂ ਮੁੱਖ ਮੰਤਰੀ ਬਣ ਗਿਆ। ਭਗਵੰਤ ਨੇ ਆਪਣਾ ਇਮਾਨ ਵੇਚ ਦਿੱਤਾ। ਨਾਂ ਤੇ ਇਹਦਾ ਭਗਵੰਤ ਮਾਨ ਹੈ, ਬਟ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ, ਇਹਨੇ ਆਪਣਾ ਇਮਾਨ ਵੇਚ ਦਿੱਤਾ। ਬਾਕੀ ਮੈਂ ਤੁਹਾਨੂੰ ਇਸ ਗੱਲ ਦਾ ਯਕੀਨ ਦਿਵਾਉਣਾ ਚਾਹੁੰਦਾ, ਸਾਡੇ ਵਰਕਰਾਂ ਦੇ ਨਾਲ, ਹੁਣੇ ਮੇਰੇ ਨਾਲ ਵੜਿੰਗ ਸਾਹਿਬ ਕਹਿ ਰਹੇ ਸੀ ਕਿ ਕਰੰਟ ਬੜਾ, ਜਦੋਂ ਜੈਕਾਰਾ ਛੱਡਿਆ ਤੇ ਕਹਿੰਦੇ ਇਹ ਅੱਗੋਂ ਜਵਾਬ ਬੜਾ ਤਗੜਾ ਆਇਆ, ਇੱਥੇ ਕਰੰਟ ਕਾਫੀ ਲੱਗਦਾ। ਮੈਂ ਕਿਹਾ ਜੀ, ਜਿਨ੍ਹਾਂ ਦਾ ਮਾਂਜਾ ਜਿਸ ਏਰੀਏ ਦਾ ਵੱਧ ਲਹਿੰਦਾ ਹੋਏ, ਉੱਥੇ ਕਰੰਟ ਵੀ ਵੱਧ ਹੁੰਦਾ। ਸਾਰਿਆਂ ਨਾਲੋਂ ਵੱਧ ਜੇ ਕਾਂਗਰਸੀ ਵਰਕਰਾਂ ਨਾਲ ਜ਼ਿਆਦਤੀ ਹੁੰਦੀ ਤਾਂ ਮਜੀਠੇ ਹਲਕੇ 'ਚ ਹੁੰਦੀ। ਇਸੇ ਗੱਲ ਲਈ ਤਾਂ ਉਹਨਾਂ ਨੂੰ ਕਰੰਟ ਆ ਰਿਹਾ। ਇਸੇ ਕਰੰਟ ਦਾ ਹੀ ਮੈਂ ਕਹਿੰਦਾ ਫਾਇਦਾ ਲਓ ਤੇ ਕਿਤੇ ਪਛੜ ਨਾ ਜਾਈਏ। ਜਿਹੜੀ ਵੀ ਕਾਂਗਰਸ ਦਾ ਜਿਹੜਾ ਵੀ ਆਉਣ ਵਾਲਾ ਕੈਂਡੀਡੇਟ ਹੋਏਗਾ, ਉਹਨੂੰ ਤਗੜੇ ਹੋ ਆਪਣੀ ਇਲੈਕਸ਼ਨ ਸਮਝ ਕੇ। ਭੁਲੇਖਾ ਤੇ ਸਾਨੂੰ ਤੇ ਕੋਈ ਨਹੀਂ ਹੈ, ਕੱਢ ਹੀ ਦਿੱਤਾ। ਹਾਂ, ਤੇ ਤੁਸੀਂ ਹੋਰ ਕੌਣ ਹੈ? ਹਾਂ, ਹਾਂ।
ਮਜੀਠਾ ਹਰਾਉਂਦੀ ਹੈ, ਉਹ ਗੱਲ ਆ।
ਹਾਂਜੀ।
ਇਹ ਮਜੀਠਾ ਹਰਾਉਂਦੀ ਹੈ, ਉਹ ਗੱਲ ਆ, ਤੁਹਾਡੇ ਕੈਂਡੀਡੇਟ ਦਿੰਦੇ ਨਹੀਂ ਤੁਸੀਂ। ਹਾਈ ਕਮਾਂਡ ਕੈਂਡੀਡੇਟ ਦਿੰਦੀ ਨਹੀਂ ਆ।
ਵੇਖੋ, ਇੱਕ ਮਿੰਟ, ਇੱਕ ਮਿੰਟ। ਹਲਕੇ ਦਾ ਭੁਲੇਖਾ ਜਿਹੜਾ ਉਹ ਤੇ ਕੱਢਣਗੇ ਪ੍ਰਧਾਨ ਜੀ। ਸਾਡੀ ਸਿਫਾਰਿਸ਼ ਤੇ ਇਹਨਾਂ ਵੱਲੋਂ ਭਗਵੰਤ ਪਾਲ ਸਿੰਘ ਜੀ ਦੀ ਹੈ ਹੀ ਹੈ। ਉਹ ਇੱਕ ਮਿੰਟ ਯਾਰ, ਖਲੋ ਜੋ ਕਾਕਾ, ਥੋੜਾ ਡਿਸਿਪਲਿਨ ਰਹਿ ਲੈਣ। ਸਟੇਜ ਉੱਤੇ ਮਾਈਕ ਖੋਹ ਕੇ ਨਹੀਂ ਕਦੀ ਇਹ ਕੰਮ ਹੁੰਦੇ। ਤੁਸੀਂ ਥੋੜਾ ਡਿਸਿਪਲਿਨ 'ਚ ਰਹੋ ਤੇ ਡਿਸਿਪਲਿਨ 'ਚ ਹੀ ਕੰਮ ਕਰੀ ਜਾਓ। ਇਹ ਕੰਮ ਕਾਂਗਰਸ ਦੇ ਪ੍ਰਧਾਨ ਦਾ ਕੰਮ ਹੈ, ਮੇਰਾ ਕੰਮ ਨਹੀਂ। ਤੋ ਇਸ ਗੱਲ ਕਰਨ ਉਹ ਕਰਨਗੇ, ਆਪਣੀ ਡਿਊਟੀ ਨਿਭਾਣਗੇ। ਜੇ ਤੁਹਾਨੂੰ ਸਮਝ ਨਹੀਂ ਆਉਂਦਾ ਤਾਂ ਫਿਰ ਤੁਹਾਨੂੰ ਸਮਝਾਇਆ ਨਹੀਂ ਜਾ ਸਕਦਾ। ਜੇ ਨਾਲ ਖਿਲਾਰ ਕੇ ਸਪੀਚ ਕਰਕੇ ਫਿਰ ਵੀ ਤੁਹਾਨੂੰ ਸਮਝ ਨਹੀਂ ਆਇਆ ਤੇ ਫਿਰ ਤੁਹਾਨੂੰ ਸਮਝਾਇਆ ਹੀ ਨਹੀਂ ਜਾ ਸਕਦਾ। ਮੈਂ ਤਾਂ ਮਜੀਠੇ ਹਲਕੇ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ, ਜੇ ਫਿਰ ਵੀ ਤੁਹਾਡੇ ਸਮਝ 'ਚ ਨਹੀਂ ਆਉਂਦਾ, ਮੇਰੇ ਤੋਂ ਬਾਅਦ ਆਣਾ, ਇਸ ਦੀ ਕਲੈਰਿਟੀ ਪ੍ਰਧਾਨ ਜੀ ਦੇਣਗੇ। ਸੋ ਇੰਨਾ ਹੀ ਕਹਿੰਦਾ ਹੋਇਆ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਮਸ਼ਕੂਰ ਹਾਂ। ਇੱਕ ਵਾਰ ਫੇਰ ਹੱਥ ਜੋੜ ਕੇ ਬੇਨਤੀ ਕਰੂੰਗਾ, ਤਗੜੇ ਹੋ ਕੇ ਕਾਂਗਰਸ ਦੇ ਕੈਂਡੀਡੇਟ ਦੀ ਮਦਦ ਕਰੋ ਤੇ ਕੈਂਡੀਡੇਟ ਦਾ ਐਲਾਨ ਪ੍ਰਧਾਨ ਜੀ ਖੁਦ ਹੀ ਕਰਨਗੇ। ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।